ਆ ਘੋੜਾ ਕਹਿੰਦਾ ਸਿਰਾ
ਰੱਖ ਟੱਕਰ ਸਿਰੇ ਦੀ ਆ। ਕਬੱਡੀ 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 ਕਬੱਡੀ।
ਹਾਂਜੀ ਬਾਬਿਓ, ਦੋਦੇ ਵਾਲੇ ਘੋੜੇ ਦਾ ਗੁੱਟ ਨੂੰ ਕੈਂਚੀ ਲਾ ਆ ਲਾਇਆ ਆ ਜੱਫਾ ਬਹੁਤ ਮਸ਼ਹੂਰ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਦਰਸ਼ਕਾਂ ਦੇ ਪਰਨੇ ਘੁੰਮਣ ਲਾਤੇ ਸੀ ਦੋਦੇ ਵਾਲੇ ਘੋੜੇ। ਬਾਕੀ ਗੁੱਟ ਨੂੰ ਕੈਂਚੀ ਲਾ ਇਦਾਂ ਕਮਲ ਨਵੇਂ ਪਿੰਡ ਵਰਗੇ ਸਟਾਰ ਜਾਫੀ ਨੂੰ ਰੋਕਣਾ ਬੜਾ ਔਖਾ ਕੰਮ ਸੀ। ਦਰਸ਼ਕਾਂ ਦਾ ਇਕੱਠ ਦੇਖੋ ਮਿੱਤਰੋ, ਵਾਹ ਵਾਹ ਕਰਾਤੀ ਘੋੜਿਆਂ ਨੇ। ਕਬੱਡੀ ਦਾ ਬਾਹੂਬਲੀ ਗੁੱਟ ਨੂੰ ਕੈਂਚੀ ਲਾ ਰੋਕਤਾ ਸੀ ਡੋਡੇ ਵਾਲੇ ਘੋੜੇ ਨੇ।
ਲੱਭੀ ਨੰਗਲ ਵੱਲੋਂ ਆ ਜੱਫੇ ਦਾ ਗਿਆ।
ਹੁਣ ਬਾਬਿਓ ਆਹ ਚੈੱਕ ਕਰੋ, ਛੋਟੇ ਸੋਹਣ ਦਾ ਬੁਰਜ ਹਰੀ ਵਾਲੇ ਨੂੰ ਲਾਇਆ ਗੁੱਟ ਨੂੰ ਕੈਂਚੀ ਲਾ ਲਾਇਆ ਜੱਫਾ ਆ ਵੀ ਬਹੁਤ। ਆ ਚੈੱਕ ਕਰੋ ਮੇਰੇ ਵੀਰਿਓ, ਕਿੱਦਾਂ ਗੁੱਟ ਨੂੰ ਕੈਂਚੀ ਮਾਰ, ਕਿੰਨਾ ਮਜ਼ਬੂਤ ਕੈਂਚੀ ਦੇ ਗੁੱਟ ਦੀ ਪਕੜ ਕਿੰਨੀ ਮਜ਼ਬੂਤ ਆ। ਹਾਂ, ਆਹ ਚੈੱਕ ਕਰੋ ਕਿੱਦਾਂ ਝਾੜ ਕੇ ਮਾਰਿਆ ਬੁਰਜ ਹਰੀ ਵਾਲੇ ਨੇ, ਪਰ ਬੰਦੇ ਦੀ ਕੈਂਚੀ ਦੇ ਗੁੱਟ ਦੀ ਪਕੜ ਦੇਖੋ। ਹੁਣ ਆਹ ਚੈੱਕ ਕਰੋ ਮੇਰੇ ਵੀਰਿਓ, ਮਨੀ ਮੱਲੀਆਂ ਵਾਲੇ ਦਾ ਗੁੱਟ ਨੂੰ ਕੈਂਚੀ ਲਾ ਲਾਇਆ ਆ ਜੱਫਾ। ਆਹ ਤੁਹਾਨੂੰ ਜੱਫਾ ਕਿੱਦਾਂ ਦਾ ਲੱਗਾ, ਇੱਕ ਵਾਰੀ ਕਮੈਂਟ 'ਚ ਦੱਸਿਓ। ਤੁਹਾਨੂੰ ਦੋਦੇ ਵਾਲੇ ਦਾ ਜੱਫਾ ਵਧੀਆ ਲੱਗਾ ਜਾਂ ਛੋਟੇ ਸੋਹਣ ਦਾ ਜਾਂ ਮਨੀ ਮੱਲੀਆਂ ਵਾਲੇ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ ਆਹ ਬਠਿੰਡੇ ਦੇ ਚੱਕ।
ਆ ਘੋੜਾ ਕਹਿੰਦਾ ਸਿਰਾ
ਰੱਖ ਟੱਕਰ ਸਿਰੇ ਦੀ ਆ। ਕਬੱਡੀ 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 ਕਬੱਡੀ।
ਹਾਂਜੀ ਬਾਬਿਓ, ਦੋਦੇ ਵਾਲੇ ਘੋੜੇ ਦਾ ਗੁੱਟ ਨੂੰ ਕੈਂਚੀ ਲਾ ਆ ਲਾਇਆ ਆ ਜੱਫਾ ਬਹੁਤ ਮਸ਼ਹੂਰ ਹੋਇਆ, ਇਹ 'ਚ ਕੋਈ ਸ਼ੱਕ ਨਹੀਂ। ਦਰਸ਼ਕਾਂ ਦੇ ਪਰਨੇ ਘੁੰਮਣ ਲਾਤੇ ਸੀ ਦੋਦੇ ਵਾਲੇ ਘੋੜੇ। ਬਾਕੀ ਗੁੱਟ ਨੂੰ ਕੈਂਚੀ ਲਾ ਇਦਾਂ ਕਮਲ ਨਵੇਂ ਪਿੰਡ ਵਰਗੇ ਸਟਾਰ ਜਾਫੀ ਨੂੰ ਰੋਕਣਾ ਬੜਾ ਔਖਾ ਕੰਮ ਸੀ। ਦਰਸ਼ਕਾਂ ਦਾ ਇਕੱਠ ਦੇਖੋ ਮਿੱਤਰੋ, ਵਾਹ ਵਾਹ ਕਰਾਤੀ ਘੋੜਿਆਂ ਨੇ। ਕਬੱਡੀ ਦਾ ਬਾਹੂਬਲੀ ਗੁੱਟ ਨੂੰ ਕੈਂਚੀ ਲਾ ਰੋਕਤਾ ਸੀ ਡੋਡੇ ਵਾਲੇ ਘੋੜੇ ਨੇ।
ਲੱਭੀ ਨੰਗਲ ਵੱਲੋਂ ਆ ਜੱਫੇ ਦਾ ਗਿਆ।
ਹੁਣ ਬਾਬਿਓ ਆਹ ਚੈੱਕ ਕਰੋ, ਛੋਟੇ ਸੋਹਣ ਦਾ ਬੁਰਜ ਹਰੀ ਵਾਲੇ ਨੂੰ ਲਾਇਆ ਗੁੱਟ ਨੂੰ ਕੈਂਚੀ ਲਾ ਲਾਇਆ ਜੱਫਾ ਆ ਵੀ ਬਹੁਤ। ਆ ਚੈੱਕ ਕਰੋ ਮੇਰੇ ਵੀਰਿਓ, ਕਿੱਦਾਂ ਗੁੱਟ ਨੂੰ ਕੈਂਚੀ ਮਾਰ, ਕਿੰਨਾ ਮਜ਼ਬੂਤ ਕੈਂਚੀ ਦੇ ਗੁੱਟ ਦੀ ਪਕੜ ਕਿੰਨੀ ਮਜ਼ਬੂਤ ਆ। ਹਾਂ, ਆਹ ਚੈੱਕ ਕਰੋ ਕਿੱਦਾਂ ਝਾੜ ਕੇ ਮਾਰਿਆ ਬੁਰਜ ਹਰੀ ਵਾਲੇ ਨੇ, ਪਰ ਬੰਦੇ ਦੀ ਕੈਂਚੀ ਦੇ ਗੁੱਟ ਦੀ ਪਕੜ ਦੇਖੋ। ਹੁਣ ਆਹ ਚੈੱਕ ਕਰੋ ਮੇਰੇ ਵੀਰਿਓ, ਮਨੀ ਮੱਲੀਆਂ ਵਾਲੇ ਦਾ ਗੁੱਟ ਨੂੰ ਕੈਂਚੀ ਲਾ ਲਾਇਆ ਆ ਜੱਫਾ। ਆਹ ਤੁਹਾਨੂੰ ਜੱਫਾ ਕਿੱਦਾਂ ਦਾ ਲੱਗਾ, ਇੱਕ ਵਾਰੀ।